ਉਹ ਕਿਹੜਾ ਕਾਨੂੰਨ ਹੈ ਓਏ? ਆ ਖਹਿਰਾ ਦੇ ਤਾਂ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? ਨਵਜੋਤ ਸਿੰਘ ਸਿੱਧੂ ਨੂੰ 323 ਚ ਦੇਤਾ, ਬਰੀ ਹੋਇਆ ਹੋਇਆ ਬੰਦਾ। ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੱਥਾ ਫੜ ਲਓ ਪੂਛ ਕਾਨੂੰਨ ਦੀ। ਤੇ ਬਤਾਉਂ ਦੀ ਡੈਮੋਕ੍ਰੇਸੀ ਆ ਓਏ? ਕਾਹਦੀ ਡੈਮੋਕ੍ਰੇਸੀ ਆ? ਵੈਸੇ ਹੀ ਹੰਟਰ ਫੜ ਲਓ, ਠੋਕੀ ਜਾਓ ਬੰਦੇ। ਇਹ ਤਾਂ ਸਾਰੇ ਈਡੀ ਤੋਂ ਹੀ ਦੱਬ ਜਾਂਦੇ ਆ। ਪਹਿਲਾਂ ਹੁੰਦਾ ਸੀ 75-25 ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ, ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25। ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80-20, ਮੈਨੂੰ ਨਾ ਫੜਿਓ ਜੀ। ਜਦ ਤੱਕ ਪੰਜਾਬ ਦੇ ਖਜ਼ਾਨੇ ਦੇ ਵਿੱਚ 50,000 ਕਰੋੜ ਵਾਲਾ ਇੱਕ ਇਮਾਨਦਾਰ ਆਦਮੀ ਜਿੱਦਣ ਚੁਣ ਲਿਆ, ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ ਹੈ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦੱਬ ਜਾਂਦੇ ਆ। ਪਹਿਲਾਂ ਹੁੰਦਾ ਸੀ 75-25 ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ, ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25। ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80-20, ਮੈਨੂੰ ਨਾ ਫੜਿਓ ਜੀ। ਮੈਨੂੰ ਨਾ ਫੜਿਓ ਜੀ। ਉਹ ਕਿਹੜਾ ਕਾਨੂੰਨ ਹੈ ਓਏ? ਆ ਖਹਿਰਾ ਦੇ ਤਾਂ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? ਨਵਜੋਤ ਸਿੰਘ ਸਿੱਧੂ ਨੂੰ 323 ਚ ਦੇਤਾ, ਬਰੀ ਹੋਇਆ ਹੋਇਆ ਬੰਦਾ। ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੱਥਾ ਫੜ ਲਓ ਪੂਛ ਕਾਨੂੰਨ ਦੀ। 323 ਚ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ। ਉਹ ਭਾਈ ਈਵੀਐਮ ਤੇ ਸ਼ੱਕ ਹੈ, ਇਲੈਕਸ਼ਨ ਕਮਿਸ਼ਨ ਤੇ ਭਰੋਸਾ ਨਹੀਂ, ਜੁਡੀਸ਼ਰੀ ਤੇ ਭਰੋਸਾ ਨਹੀਂ। ਹਾਂਜੀ, ਸੜਕ ਤੇ ਖੜ ਕੇ ਧਰਨਾ ਨਹੀਂ ਦੇ ਸਕਦੇ। ਲੋਕ ਸਭਾ ਦੇ ਵਿੱਚ 146 ਐਮਪੀ ਬਾਹਰ, ਤੇ ਬਤਾਉਂ ਦੀ ਡੈਮੋਕ੍ਰੇਸੀ ਆ ਓਏ? ਕਾਹਦੀ ਡੈਮੋਕ੍ਰੇਸੀ ਆ? ਵੈਸੇ ਹੀ ਹੰਟਰ ਫੜ ਲਓ, ਠੋਕੀ ਜਾਓ ਬੰਦੇ। ਸਿੱਖ ਕੌਮ ਨਹੀਂ ਝੁਕਦੀ, ਸਿੱਖ ਕੌਮ ਨਹੀਂ ਦਬਦੀ, ਨਾ ਅਹਿਮਦ ਸ਼ਾਹ ਅਬਦਾਲੀ ਤੋਂ ਤੇ ਨਾ ਮੱਸੇ ਰੰਗੜ ਤੋਂ। ਸਦਾ ਕਾਮਯਾਬੀ ਉਹਨਾਂ ਦੇ ਪੈਰ ਚੁੰਮੇ। ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਮੁੱਲ ਪਊਗਾ ਤੁਹਾਡੀਆਂ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ।
ਮੈਂ ਕਹਿੰਦਾ ਬਾਰਡਰ ਖੋਲੋ। ਮੈਂ ਕਹਿੰਦਾ 40 ਰੁਪਏ ਦੀ ਤੁਹਾਡੀ ਮਾਰਕੀਟ ਹੈ। ਜੇ ਤੁਹਾਨੂੰ ਅੰਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼ ਭੇਜੋ ਹਵਾਈ ਜਹਾਜ਼ 'ਚ। ਜਦੋਂ ਮੈਂ ਐਮਪੀ ਹੁੰਦਾ, ਮੈਂ ਪ੍ਰਫੁੱਲ ਪਟੇਲ ਦੇ ਅੱਗੇ ਕਾਲੇ ਕੱਪੜੇ ਪਾ ਕੇ ਲੇਟ ਗਿਆ ਸੀ। ਉਹ ਕਹਿੰਦਾ ਕੀ ਚਾਹੀਦਾ? ਮੈਂ ਕਿਹਾ ਏਅਰਪੋਰਟ ਚਾਹੀਦਾ। ਹਜ਼ਾਰਾਂ ਏਕੜ ਕੌਮਾਂਤਰੀ ਹਵਾਈ ਅੱਡਿਆਂ ਦੇ ਲਈ ਥਾਂ ਲੁੱਟ ਲਈ, ਅਕਵਾਇਰ ਕਰ ਲਈ, ਤੇ ਕੌਮਾਂਤਰੀ ਜਹਾਜ਼ ਫਲਾਈਟਾਂ ਹੈ ਨਹੀਂ। गेहूं खेत में, ਬੇਟਾ ਪੇਟ ਮੇਂ, ਪੁੱਤਰ ਵਿਆਹ ਦੀ ਤਿਆਰੀ ਕਰੋ। ਬੱਲੇ ਉਹ ਤੁਹਾਡੇ, ਗੋਲੀ ਮਾਰੀ ਰਾਮ ਨੂੰ, ਲੱਗੀ ਘਨਸ਼ਾਮ ਨੂੰ, ਮਰ ਗਿਆ ਤਿਵਾੜੀ। ਠੋਕੋ ਤਾੜੀ। ਹੈ ਉਹ ਕਰਦੇ ਕੀ ਹੋ? ਜਾਂ ਤਾਂ ਤੁਸੀਂ ਇਹ ਦੱਸੋ ਵੀ ਮੁਲਕ ਨੂੰ ਏਦਾਂ ਸੰਵਾਰਨਾ ਹੈ। ਮੈਂ ਤੁਹਾਨੂੰ ਕਹਿੰਦਾ ਟਿਕਾ ਕੇ ਵੀ ਆ ਪੰਜਾਂ ਚੀਜ਼ਾਂ 'ਚ ਚੋਰੀ ਰੋਕ ਦਿਓ। ਤੂੰ ਕਹਿੰਦਾ ਸੀ, ਮੈਂ ਕਹਿੰਦਾ 12,000 ਲੈ ਅੱਜ ਮੈਂ ਭਗਵੰਤ ਤੂੰ ਕਰ ਰਹੇ ਤੇ ਮੈਂ ਜੇ ਤੂੰ ਮੈਨੂੰ ਕਹੇਗਾ ਨਾ, ਮੈਂ ਤੇਰੀ ਜੈ ਜੈਕਾਰ ਕਰਨ ਨੂੰ ਘਰੇ ਨਹੀਂ। ਇਹ ਨਹੀਂ ਕਹਿ ਸਕਦਾ ਛੋਟੇ ਵੀਰ ਵੀ ਤੈਨੂੰ ਇਹ ਦੱਸਣ ਨਹੀਂ ਗਏ ਸੀ। ਅਸੀਂ ਕਿਹਾ ਭਾਈ ਲੋਕਾਂ ਦਾ ਫਤਵਾ ਹੈ, ਸਾਡੀ 75-25 ਸੀ ਬੜਿਆਂ ਦੀ, ਠੀਕ ਹੈ, ਤੇ ਲੋਕਾਂ ਨੇ ਬਦਲਤੇ, ਸਵੀਕਾਰ ਹੈ। ਲੈ ਮੇਰੇ ਛੋਟੇ ਵੀਰ ਆ ਫੜ, ਇਹ ਕਰ ਭਾਰੀ ਵੱਟ ਕਰ ਦੂ, ਵੱਟ ਆਪਣੇ ਨਿਕਲੇ ਪਏ।